ਇੱਕ ਆਹ ਡਫਾਂਗਾ ਜਿਹਾ ਕੀ ਲਾਇਆ ਬਾਈ ਉੱਪਰ?
ਇਹ ਭਾਜੀ ਡਫਾਂਗਾ ਨਹੀਂ ਹੈਗਾ, ਇਹ ਆਪਣੇ ਕਿਸੇ ਕਿਸਾਨ ਵੀ ਨਾ ਇਹਦੀ ਦੁਕਾਨ ਵਾਲੇ ਵੀਰ ਦੀ ਆਪਣੀ ਨਾ ਕਰਿਆਨੇ ਦੀ ਦੁਕਾਨ ਆ, ਉਹਨਾਂ ਨੇ ਛਤਰੀ ਲਵਾਈ ਆ ਉੱਪਰ ਇਹ ਵੀ ਜਿਵੇਂ ਆਪਾਂ ਨੇ ਇਹਨੂੰ ਹੁਣ ਸੀਟ ਮੇਕਰ ਤੋਂ ਤਿਆਰ ਹੋਊਗਾ। ਬਾਕੀ ਇਹ ਕੰਮ ਹੁਣ ਇਹ ਸਾਰਾ ਮਤਲਬ ਉਰੇ ਤੋਂ ਸਾਰਾ ਕਵਰ ਹੋ ਜਾਊਗਾ ਉੱਪਰ ਤੇ ਪਿੱਛੇ ਤੋਂ, ਮਤਲਬ ਜੀਪਾਂ ਜੂਪਾਂ ਲਾ ਕੇ ਵੀ ਜਿਵੇਂ ਆਪਾਂ ਨੇ ਸੌਦਾ ਲਿਆਉਣਾ ਕਿਤੇ ਮੀਂਹ ਕਣੀ 'ਚ ਵੀ ਕੋਈ ਸੌਦਾ ਨਾ ਖਰਾਬ ਹੋਵੇ ਵਿੱਚ। ਅੱਗੇ ਇਹ ਆਪਾਂ ਨੂੰ ਡਰਾਈਵਰ ਨੂੰ ਵੀ ਐਨ ਕਵਰ ਹੋ ਜਾਊਗਾ ਵੀ ਮੀਂਹ ਮੂੰਹ 'ਚ ਕੋਈ ਦਿੱਕਤ ਨਹੀਂ ਆਊਗੀ ਬੰਦੇ ਨੂੰ। ਤੇ ਬੈਕ 'ਤੇ ਦਿਖਾਵਾਂ ਤੁਹਾਨੂੰ ਆਪਾਂ, ਬੈਕ 'ਤੇ ਦਿਖਾਵਾਂ, ਇੱਕ ਆਪਾਂ ਨੂੰ ਇੱਕ ਬੰਪਰ ਮਿਲ ਜਾਂਦਾ ਹੈਗਾ ਜੀ ਪਿੱਛੇ ਇਹ ਆਪਾਂ ਨੂੰ। ਤੇ ਇਹਦੀ ਸਾਈਜ਼ ਦੀ ਗੱਲ ਕਰੀਏ ਆਪਾਂ, ਸਾਈਜ਼ ਹੈਗਾ ਇਹਦਾ 3 ਫੁੱਟ ਬਾਏ 4.5 ਫਿੱਟ। ਤੇ ਇਹਦੇ 'ਚ ਵਿੱਚ ਲੱਗਿਆ ਵੀ ਆਪਣਾ ਫਰਸ਼ ਬੋਰਡ, ਜਿਹੜਾ ਮਤਲਬ ਬੱਸਾਂ 'ਚ ਜਾਂ ਟਰੱਕ 'ਚ ਲੱਗਦਾ ਹੈਗਾ ਜੀ। ਤੇ ਪਿੱਛੇ ਆਪਾਂ ਇਹਦੇ ਡਾਲੇ ਦੀ ਗੱਲ ਕਰੀਏ ਤਾਂ ਡਾਲਾ ਬਹੁਤ ਹੈਵੀ ਹੈ ਜਿਹਦਾ, ਦਿਖਾਵਾਂ ਤੁਹਾਨੂੰ, ਪੂਰਾ 10 ਗੇਜ ਚੱਦਰ ਦਾ ਡਾਲਾ ਮੋੜ ਕੇ ਲਾਇਆ ਹੋਇਆ ਹੈਗਾ ਜੀ। ਤੇ ਇੱਧਰ ਸਾਈਡ 'ਚ ਦਿਖਾਵਾਂ ਤੁਹਾਨੂੰ, ਸਾਈਡ 'ਚ ਦਿਖਾਵਾਂ ਤੁਹਾਨੂੰ live ਵੀਲ ਇੱਧਰ। ਇਹਦੇ 'ਚ ਮਤਲਬ 32 307 ਦੇ ਟੇਪਰ ਗੋਲੀ ਦੇ ਬੈਰਿੰਗ ਨੇ ਜੀ। ਤੇ ਨੀਚੇ ਕਰਕੇ ਦਿਖਾਓ ਜੀ ਭਾਈ, ਬ੍ਰੇਕਾਂ ਵੀ ਇਹਦੀ ਇੱਕ ਪੁਲੀ ਪਾ ਕੇ ਬ੍ਰੇਕ ਡਬਲ ਕੀਤੇ ਹੋਏ ਨੇ ਜੀ, ਬ੍ਰੇਕ ਡਬਲ ਨੇ ਇਹਦੇ। ਤੇ ਇੱਕ ਤਾਂ ਓਰੀਜਨਲ ਬ੍ਰੇਕ ਰਹਿ ਜਾਂਦੇ ਨੇ ਜੀ ਆਪਣੇ, ਇੱਕ ਪੁਲੀ ਪਾ ਕੇ ਬੈਲਟ ਸਿਸਟਮ ਨਾਲ ਪਿੱਛੇ ਬ੍ਰੇਕ ਲੱਗ ਜਾਂਦੇ ਨੇ।
ਬਾਈ, ਆਪਣਾ ਅਲੋਏ ਵੀ ਬਣਾਏ ਹੋਏ ਆਪਣੇ ਆਪ?
ਹਾਂਜੀ, ਇਹ ਆਪਣੇ ਆਪ ਵਰਕਸ਼ਾਪ 'ਚ ਤਿਆਰ ਕਰਦੇ ਹਾਂ ਜੀ ਆਪਾਂ live ਵੀਲ ਆਪਣੇ।